STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਵੋਟਾਂ ਪੈ ਰਹੀਆਂ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਲੋਕ ਜਿਹੜੇ ਆ ਰਹੇ ਆ, ਕੀ ਕਹਿਣਾ ਚਾਹੋਗੇ?
ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਗਰਮੀ ਵੀ ਕਾਫੀ ਆ, ਬਾਕੀ ਠੰਡੇ ਠੰਡੇ ਸਵੇਰੇ 7 ਵਜੇ ਤੋਂ ਲੈ ਕੇ 10 ਵਜੇ ਤੱਕ ਬੜੇ ਵਧੀਆ ਚੰਗੇ ਤਰੀਕੇ ਨਾਲ ਲਾਈਨਾਂ ਲੱਗੀਆਂ ਨੇ। ਹੁਣ ਵੀ ਅਸੀਂ ਹੁਣੇ ਹੀ ਆ ਕੇ ਬੈਠੇ ਹਾਂ ਔਰ ਦੁਬਾਰਾ ਵੀ ਸਾਰੇ ਇਲਾਕਾ ਨਿਵਾਸੀਆਂ ਨੂੰ ਘਰ ਘਰ ਤੋਂ ਕੱਢ ਕੇ ਵੋਟਾਂ ਦੀ ਜਿਹੜੀ ਆ ਪੋਲਿੰਗ, ਬਹੁਤ ਚੰਗੇ ਤਰੀਕੇ ਨਾਲ ਪੋਲਿੰਗ ਹੋ ਰਹੀ ਆ।
ਪਰ ਸਰ, ਜਿਹੜਾ ਕਿ ਅੰਦਰ ਕੁਝ ਲੋਕ ਕਹਿ ਰਹੇ ਕਿ ਅੰਦਰ ਪਾਣੀ ਪੀਣ ਦਾ ਜਿਹੜਾ ਪ੍ਰਬੰਧ ਨਹੀਂ ਹੈਗਾ।
ਪ੍ਰਬੰਧ ਵੇਖੋ, ਜਿੰਨਾ ਕੁ ਗਰਮੀ ਵੀ ਜ਼ਿਆਦੀ ਆ, ਬਾਕੀ ਪ੍ਰਸ਼ਾਸਨ ਨੇ ਬਥੇਰਾ ਪ੍ਰਬੰਧ ਕੀਤਾ ਵਾ। ਜਿੰਨੇ ਸਾਡੇ BLO ਸਾਹਿਬਾਨ ਨੇ, ਸਕੂਲ ਦਾ ਹੈਗੇ ਨੇ, ਪੂਰਾ ਪ੍ਰਬੰਧ ਜਿੰਨਾ ਕੁ ਹੈਗਾ ਆ ਜੀ। ਬਾਕੀ ਵੇਖੋ, ਇਹ ਇਲੈਕਸ਼ਨ ਦੇ ਦਰਮਿਆਨ ਕੁਝ ਚੀਜ਼ਾਂ ਦੀ ਕਮੀ ਪੇਸ਼ੀ ਰਹਿ ਜਾਂਦੀ ਆ, ਬਾਕੀ ਜਿੰਨਾ ਵੀ ਰਲ ਮਿਲ ਕੇ ਸਾਰਾ ਹੀ ਭਾਈਚਾਰਾ ਸਾਡਾ ਬੜੇ ਅਮਨ ਅਮਾਨ ਦੇ ਨਾਲ ਜਿਹੜੀਆਂ ਵੋਟਾਂ ਪੈ ਰਹੀਆਂ ਨੇ।
ਕਿਸ ਤਰ੍ਹਾਂ ਦਾ ਲੱਗਦਾ ਜੀ ਅੱਜ ਮਾਹੌਲ ਦਾ?
ਬਹੁਤ ਵਧੀਆ ਮਾਹੌਲ ਹੈ ਜੀ। ਗੁਰਜੀਤ ਸਿੰਘ ਔਜਲਾ ਮਸਲਨ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤ ਕੇ ਨਿਕਲਣਗੇ। ਹਾਂਜੀ, ਧੰਨਵਾਦ ਜੀ।